ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟੇ ਘੱਲੂਘਾਰੇ ਦਾ ਦਿਨ ਹੈ। ਘੱਲੂਘਾਰੇ ਦਾ ਮੀਨਿੰਗ, ਜਦੋਂ ਵੀ ਕਿਸੇ ਕੌਮ ਦਾ ਇੱਕ ਛੋਟਾ ਜਿਹਾ ਅੰਸ਼ ਆਪਣੀ ਕੌਮ ਦੀ ਆਜ਼ਾਦੀ ਲਈ ਲੜਦਾ ਹੈ ਤਾਂ ਉਸ ਸੰਘਰਸ਼ ਨੂੰ ਕੁਚਲਣ ਦੀ ਆੜ ਵਿੱਚ ਜਦੋਂ ਸਰਕਾਰਾਂ ਜਾਂ ਸਰਕਾਰੀ ਬੰਦੇ ਆਮ ਲੋਕਾਂ ਨੂੰ ਵੀ ਕਤਲ ਕਰਨਾ ਸ਼ੁਰੂ ਕਰ ਦਿੰਦੇ ਹਨ ਤਾਂ ਉਸ ਨੂੰ ਘੱਲੂਘਾਰਾ ਕਿਹਾ ਜਾਂਦਾ ਹੈ। ਸਿੱਖਾਂ ਨੇ ਆਪਣੀ ਜ਼ਿੰਦਗੀ ਵਿੱਚ ਤਿੰਨ ਘੱਲੂਘਾਰੇ ਆਪਣੇ ਪਿੰਡੇ ਤੇ ਹੰਢਾਏ ਹਨ: ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ ਤੇ ਚੁਰਾਸੀ ਦਾ ਘੱਲੂਘਾਰਾ। ਛੋਟਾ ਘੱਲੂਘਾਰੇ ਦਾ ਇਹ ਵਾਕਿਆ ਸੀ ਕਿ ਐਮਨਾਬਾਦ ਵਿੱਚ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰੇ ਰੋੜੀ ਸਾਹਿਬ ਵਿਖੇ ਵਿਸਾਖੀ ਮਨਾਉਣ ਲਈ ਸੰਗਤਾਂ ਜਾ ਰਹੀਆਂ ਸਨ। ਸੰਗਤਾਂ ਭਾਈ ਚੜ੍ਹਤ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸੀ, ਭਾਈ ਸੁੱਖਾ ਸਿੰਘ ਮਾੜੀ ਕੰਮੋਕੀ ਤੇ ਭਾਈ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਦਰਸ਼ਨ ਕਰਨ ਤੇ ਵਿਸਾਖੀ ਮਨਾਉਣ ਰੋੜੀ ਸਾਹਿਬ ਗੁਰਦੁਆਰੇ ਜਾ ਰਹੀਆਂ ਸਨ। ਜਦੋਂ ਹੀ ਸੰਗਤਾਂ ਯਯੋਕੀ ਦੇ ਨੇੜੇ ਦੇ ਇਲਾਕੇ ਵਿੱਚ ਦਾਖਲ ਹੋ ਰਹੀਆਂ ਸਨ ਤਾਂ ਸਿੱਖਾਂ ਦੇ ਵੈਰੀ ਉੱਥੇ ਦੇ ਜਰਨੈਲ ਜਸਪਤ ਰਾਏ ਨੇ ਸੰਗਤਾਂ ਨੂੰ ਰੋਕਿਆ। ਸੰਗਤਾਂ ਨੂੰ ਕਿਹਾ ਕਿ ਅਸੀਂ ਨਗਰ ਦੇ ਬਾਹਰ ਥੋੜ੍ਹੇ ਟਾਈਮ ਲਈ ਰੁਕਣਾ ਹੈ, ਲੰਗਰ ਬਣਾਵਾਂਗੇ ਤੇ ਛਕ ਕੇ ਇੱਥੋਂ ਸਵੇਰ ਹੁੰਦਿਆਂ ਸਾਰ ਚਲੇ ਜਾਵਾਂਗੇ। ਪਰ ਜਸਪਤ ਰਾਏ ਨਹੀਂ ਮੰਨਿਆ। ਹੌਲੀ ਹੌਲੀ ਗੱਲ ਇੱਥੋਂ ਤੱਕ ਵੱਧ ਗਈ ਕਿ ਉਹ ਪਾਪੀ ਹਮਲਾ ਕਰਨ ਆ ਪਹੁੰਚਿਆ। ਇੱਕ ਪਾਸੇ ਹਥਿਆਰਾਂ ਸਹਿਤ ਟ੍ਰੇਨਡ ਹਮਲਾਵਰ ਸਿਪਾਹੀ ਤੇ ਦੂਜੇ ਪਾਸੇ ਕੇਵਲ ਤਿੰਨ ਸੌ ਜਿਹੜੇ ਭੁੱਖੇ ਸਨ ਤੇ ਪ੍ਰਸ਼ਾਦਾ ਤਿਆਰ ਕਰਨ ਲੱਗੇ ਸਨ, ਜੋ ਸ਼ਾਂਤੀ ਨਾਲ ਗੁਰਦੁਆਰੇ ਦੇ ਦਰਸ਼ਨ ਦਰਸ਼ਨ ਕਰਨ ਲਈ ਜਾ ਰਹੇ ਸਨ। ਤੇ ਬਸ ਫਿਰ ਹੋਣਾ ਕੀ ਸੀ, ਉਹ ਹਮਲਾ ਕਰਨ ਲਈ ਆ ਗਿਆ ਫੌਜਾਂ ਲੈ ਕੇ। ਕਟਾਵਟ ਸ਼ੁਰੂ ਹੋ ਗਈ। ਇਹਨਾਂ ਨੂੰ ਤਾਂ ਸਿੱਖਾਂ ਨੂੰ ਮਾਰਨ ਦਾ ਬਹਾਨਾ ਹੀ ਚਾਹੀਦਾ ਸੀ। ਜਸਪਤ ਰਾਏ ਹਾਥੀ ਤੇ ਸਵਾਰ ਹੋ ਕੇ ਆਇਆ ਸੀ। ਇੱਕ ਸੂਰਬੀਰ ਨਿਬਾਹੂ ਸਿੰਘ ਨੇ ਹਾਥੀ ਦੀ ਪੂੰਛ ਫੜ ਕੇ ਹਾਥੀ ਤੇ ਚੜ੍ਹਿਆ ਤੇ ਜਸਪਤ ਰਾਏ ਦਾ ਸਿਰ ਵੱਢ ਕੇ ਜ਼ਮੀਨ ਤੇ ਸੁੱਟ ਦਿੱਤਾ। ਆਪਣੇ ਜਰਨੈਲ ਦਾ ਵੱਢਿਆ ਹੋਇਆ ਸਿਰ ਦੇਖ ਕੇ ਮੁਗਲ ਫੌਜਾਂ ਪਿੱਠ ਵਿਖਾ ਕੇ ਭੱਜਣ ਲੱਗ ਪਈਆਂ। ਪਰ ਜਦੋਂ ਜਸਪਤ ਰਾਏ ਨੂੰ ਖਬਰ ਮਿਲੀ ਕਿ ਭਰਾ ਮਰ ਗਿਆ ਹੈ ਤਾਂ ਉਹ ਯਹੀਆ ਖਾਂ ਦੇ ਕੋਲ ਆ ਗਿਆ।
ਯਹੀਆ ਖਾਂ ਉਸ ਜ਼ਕਰੀਆ ਖਾਂ ਦਾ ਪੁੱਤਰ ਸੀ ਜਿਸ ਨੇ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕੀਤਾ ਸੀ। ਯਹੀਆ ਖਾਂ ਪਿਓ ਤੋਂ ਵੀ ਵੱਧ ਸਿੱਖਾਂ ਦਾ ਵੈਰੀ ਸੀ ਤੇ ਇਸ ਵਕਤ ਲਾਹੌਰ ਦਾ ਗਵਰਨਰ ਸੀ ਤੇ ਇਸ ਦਾ ਸੂਬੇਦਾਰ ਸੀ ਲਖਪਤ ਰਾਏ, ਤੇ ਜਿਹੜਾ ਜਸਪਤ ਰਾਏ ਸੀ ਉਹ ਇਸ ਦਾ ਭਰਾ ਸੀ ਔਰ ਉਹ ਸੈਨਾਪਤੀ ਸੀ। ਇਹ ਸਾਰੇ ਹੀ ਸਿੱਖਾਂ ਨੂੰ ਖਤਮ ਕਰਨ ਤੇ ਤੁਲੇ ਹੋਏ ਸਨ। ਲਖਪਤ ਰਾਏ ਕਹਿੰਦਾ, ਇੱਕ ਖੱਤਰੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਸ਼ੁਰੂ ਕੀਤਾ ਸੀ, ਹੁਣ ਮੈਂ ਵੀ ਖੱਤਰੀ ਹਾਂ, ਸਿੱਖ ਧਰਮ ਨੂੰ ਖਤਮ ਕਰ ਦਿਆਂਗਾ। ਇਸ ਆਪਣੇ ਸਿਰੋਂ ਪੱਗ ਲਾਹੀ ਤੇ ਯਹੀਆ ਖਾਨ ਨੂੰ ਕਿਹਾ ਕਿ ਜਦ ਤੱਕ ਮੈਂ ਸਿੱਖਾਂ ਦਾ ਖੁਰਾ ਖੋਜ ਨਹੀਂ ਮਿਟਾ ਦਿੰਦਾ, ਪੱਗ ਸਿਰ ਤੇ ਨਹੀਂ ਰੱਖਾਂਗਾ। ਯਹੀਆ ਖਾਂ ਤਾਂ ਪਹਿਲਾਂ ਹੀ ਇਹੀ ਚਾਹੁੰਦਾ ਸੀ। ਉਸ ਹੋਰ ਹੱਲਾਸ਼ੇਰੀ ਦਿੱਤੀ ਤੇ ਆਪਣੇ ਕੋਲੋਂ ਫੌਜ, ਜੰਗੀ ਸਮਾਨ, ਅਸਲਾ, ਰਸਦ ਦੇ ਦਿੱਤਾ ਤੇ ਹੁਕਮ ਵੀ ਕਰ ਦਿੱਤਾ, ਸਿੰਘ ਖੂਨ ਮਾਫ ਹਮ ਕੀਨੋ, ਜਿਤ ਲੱਭੇ ਚਿਤ ਮਾਰੇ ਚੀਨੋ। ਦਾ ਸਿੱਖਾਂ ਦੇ ਕਤਲ ਦਾ ਕੋਈ ਮੁਕੱਦਮਾ ਨਹੀਂ ਸੀ, ਕੋਈ ਸਜ਼ਾ ਨਹੀਂ ਹੋਏਗਾ ਜੇ ਕੋਈ ਮਾਰ ਦੇਗਾ। ਉਸ ਵਕਤ ਲਖਪਤ ਨੇ ਵੀ ਗੁੜ ਸ਼ਬਦ ਤੇ ਪਾਬੰਦੀ ਲਗਾ ਦਿੱਤੀ। ਉਸ ਦੇ ਅਨੁਸਾਰ ਗੁੜ ਬੋਲਣ ਨਾਲ ਗੁਰੂ ਦੀ ਯਾਦ ਆਉਂਦੀ ਹੈ, ਗੁੜ ਦੀ ਥਾਂ ਭੇਲੀ ਬੋਲੋ, ਸਖਤ ਹੁਕਮ ਸੀ। ਕੋਈ ਵੀ ਕਿਸੇ ਧਾਰਮਿਕ ਪੁਸਤਕ ਨੂੰ ਗ੍ਰੰਥ ਨਹੀਂ ਕਹਿ ਸਕਦਾ ਸੀ, ਕਿਉਂਕਿ ਗ੍ਰੰਥ ਸ਼ਬਦ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਆਉਂਦਾ ਹੈ। ਉਦੋਂ ਤੋਂ ਹੀ ਪੋਥੀ ਅੱਖਰ ਪ੍ਰਚਲਿਤ ਹੋਇਆ ਹੈ। ਲਖਪਤ ਨੇ ਫੌਜਾਂ ਨੂੰ ਹੁਕਮ ਕੀਤਾ ਸੀ ਕਿ ਜਿੱਥੇ ਵੀ ਸਿੱਖ ਮਿਲੇ ਜਾਂ ਇਹਨਾਂ ਨਾਲ ਕੋਈ ਸੰਬੰਧ ਰੱਖਣ ਵਾਲਾ ਕੋਈ ਮਿਲੇ ਤੇ ਗ੍ਰਿਫਤਾਰ ਕਰ ਲਵੋ। ਸਿਪਾਹੀ ਆਮ ਸਿੱਖਾਂ ਨੂੰ, ਕੋਈ ਦੁਕਾਨਦਾਰ ਹੈ, ਮਜ਼ਦੂਰ ਹੈ, ਮਿਸਤਰੀ ਹੈ, ਨੌਕਰੀ ਪੇਸ਼ਾ ਹੈ, ਸਭ ਨੂੰ ਗ੍ਰਿਫਤਾਰ ਕਰਨ ਲੱਗ ਪਏ, ਜਿਨ੍ਹਾਂ ਦਾ ਮੁਗਲ ਸਰਕਾਰ ਜਾਂ ਖਾੜਕੂ ਸਿੰਘਾਂ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਸੀ। ਪਕੜੇ ਹੋਏ ਸਿੰਘਾਂ ਨੂੰ ਦਸ ਮਾਰਚ ਸਤਾਰਾਂ ਸੌ ਛਿਆਲੀ ਨੂੰ ਨਿਖਾਸ ਚੌਕ ਵਿੱਚ ਕਤਲ ਕਰਨ ਦਾ ਹੁਕਮ ਦੇ ਦਿੱਤਾ ਗਿਆ ਤੇ ਸਿੱਖਾਂ ਨੂੰ ਤੜਪਾ ਤੜਪਾ ਕੇ ਮਾਰਿਆ ਗਿਆ। ਇਹ ਉਹੀ ਥਾਂ ਹੈ ਜਿੱਥੇ ਵੱਖ-ਵੱਖ ਸਮਿਆਂ ਤੇ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ। ਭਾਈ ਮਨੀ ਸਿੰਘ ਨੂੰ ਵੀ ਇੱਥੇ ਹੀ ਸ਼ਹੀਦ ਕੀਤਾ ਗਿਆ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇੱਥੇ ਸਿੰਘਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਾਉਣ ਲੱਗੇ ਤਾਂ ਖੁਦਾਈ ਸਮੇਂ ਸਿੰਘਾਂ ਦੇ ਕੰਕਾਲਾਂ ਦਾ ਢੇਰ ਲੱਗਾ ਪਿਆ ਸੀ।
ਜਦੋਂ ਨਿਖਾਸ ਚੌਂਕ ਵਿਖੇ ਸਿੰਘਾਂ ਦਾ ਕਤਲੇਆਮ ਹੋਇਆ ਤਾਂ ਇਹ ਗੱਲ ਅੱਗ ਵਾਂਗ ਫੈਲ ਗਈ। ਸਿੱਖ ਆਪਣੇ ਵਸੇ ਵਸਾਏ ਘਰ ਛੱਡ ਕੇ ਜੰਗਲ ਵਿੱਚ ਸਿੰਘਾਂ ਦੀ ਸ਼ਰਨ ਵਿੱਚ ਚਲੇ ਗਏ। ਸਿੰਘਾਂ ਦਾ ਇਕੱਠ ਕਾਹਨੂੰਵਾਨ ਦੀ ਛੰਭ ਵਿੱਚ ਇਕੱਠੇ ਹੋਏ ਹੋਇਆ ਹੋਇਆ ਸੀ। ਇਹ ਇੱਕ ਵੱਡਾ ਜਿਹਾ ਡਰਾਉਣਾ ਜੰਗਲ ਸੀ ਜਿੱਥੇ ਕੋਈ ਵੀ ਡਰਦਾ ਆਂਦਾ ਜਾਂਦਾ ਹੀ ਨਹੀਂ ਸਨ ਨਹੀਂ ਸੀ। ਰਸਦ ਪਾਣੀ ਵੀ ਖਤਮ ਹੋ ਰਿਹਾ ਸੀ। ਸਿੰਘ ਰੁੱਖਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰ ਰਹੇ ਸਨ। ਘੋੜੇ ਵੀ ਦਿਨੋਂ ਦਿਨ ਕਮਜ਼ੋਰ ਹੋ ਰਹੇ ਸਨ। ਇਹਨਾਂ ਸਾਰੀਆਂ ਮੁਸ਼ਕਲਾਂ ਨੂੰ ਸਹਿਣ ਤੇ ਵੀ ਸਿੰਘ ਸੁਰੱਖਿਅਤ ਨਾ ਰਹਿ ਪਾਏ, ਕਿਉਂਕਿ ਕਿਸੇ ਸੂਹੀਏ ਨੇ ਲਖਪਤ ਰਾਏ ਨੂੰ ਇਹ ਖਬਰ ਦੇ ਦਿੱਤੀ ਕਿ ਸਿੰਘ ਉੱਥੇ ਹਨ। ਉਹ ਤਾਂ ਇਹ ਸਮਝ ਰਿਹਾ ਸੀ ਕਿ ਮੈਂ ਸਿੱਖ ਖਤਮ ਕਰ ਦਿੱਤੇ ਨੇ। ਲਖਪਤ ਨੇ ਆਪਣੇ ਪੁੱਤਰ ਹਰਜਸ ਤੇ ਯਹੀਆ ਖਾਂ ਦੇ ਪੁੱਤਰ ਨਾਹਰ ਖਾਂ ਨੂੰ ਬਹੁਤ ਸਾਰੀ ਫੌਜ ਦੇ ਕੇ ਸਿੰਘਾਂ ਤੇ ਹਮਲਾ ਕਰਨ ਲਈ ਭੇਜ ਦਿੱਤਾ। ਹਮਲੇ ਦੌਰਾਨ ਇਹ ਦੋਵੇਂ ਸਿੱਖਾਂ ਹੱਥੋਂ ਮਾਰੇ ਗਏ। ਪਹਿਲਾਂ ਭਰਾ ਤੇ ਫਿਰ ਪੁੱਤਰ। ਲਖਪਤ ਬੌਖਲਾ ਗਿਆ। ਇਸ ਨੇ ਤਿੰਨ ਸੌ ਤੋਂ ਵੱਧ ਤਰਖਾਨ ਸੱਦੇ, ਕੀ ਕਰਨ ਲਈ? ਜੰਗਲ ਕੱਟਣ ਲਈ ਲਾ ਦਿੱਤੇ। ਪਰ ਚਾਰ ਦਿਨਾਂ ਬਾਅਦ, ਜੰਗਲ ਕੋਈ ਇੱਕਦਮ ਤੇ ਕੱਟਿਆ ਜਾਣਾ ਨਹੀਂ ਸੀ, ਚਾਰ ਦਿਨ ਬਾਅਦ ਹੀ ਉਹ ਬੇਸਬਰਾ ਹੋ ਗਿਆ ਕਿ ਹੁਣ ਮੇਰੇ ਕੋਲ ਨਹੀਂ ਸਹਾਰਿਆ ਜਾ ਰਿਹਾ, ਮੈਂ ਇਹਨਾਂ ਨੂੰ ਮਾਰਨਾ ਏ। ਉਸਨੇ ਜੰਗਲ ਨੂੰ ਘੇਰ ਲਿਆ। ਜੰਗਲ ਦੇ ਇੱਕ ਪਾਸੇ ਪਹਾੜੀਆਂ ਸੀ। ਇਸਨੇ ਪਹਾੜੀ ਰਾਜਿਆਂ ਨੂੰ ਸੁਨੇਹਾ ਘੱਲ ਦਿੱਤਾ ਕਿ ਤੁਸੀਂ ਆਪਣੀ ਫੌਜ ਇੱਥੇ ਤੈਨਾਤ ਕਰ ਦਿਓ ਤਾਂ ਕਿ ਸਿੰਘ ਜੇ ਪਹਾੜੀ ਚੜ੍ਹਨ ਤਾਂ ਤੁਸੀਂ ਉਹਨਾਂ ਨੂੰ ਗੋਲੀਆਂ ਨਾਲ ਮਾਰਨਾ ਹੈ। ਤੇ ਇੱਕ ਪਾਸੇ ਰਾਵੀ ਦਾ ਦਰਿਆ ਵਗਦਾ ਸੀ, ਤੀਜੇ ਪਾਸੇ ਆਪ ਫੌਜਾਂ ਲੈ ਕੇ ਖੜ੍ਹਾ ਹੋ ਗਿਆ ਤੇ ਚੌਥੇ ਪਾਸੇ ਇਸ ਜੰਗਲ ਨੂੰ ਅੱਗ ਲਗਾ ਦਿੱਤੀ। ਹੁਣ ਔਰ ਇੱਕ ਹੋਰ ਕੰਮ ਕੀਤਾ, ਇਸਨੇ ਆਪਣੇ ਸ਼ਹਿਰ ਵਿੱਚ ਇਹ ਵੀ ਕਹਿ ਦਿੱਤਾ ਕਿ ਕੋਈ ਵੀ ਸਿੰਘਾਂ ਨੂੰ ਮਦਦ ਨਹੀਂ ਕਰੇਗਾ, ਜਿਹੜਾ ਵੀ ਮਦਦ ਕਰੇਗਾ ਉਹਦਾ ਵੀ ਹਸ਼ਰ ਮੌਤ ਜਾਂ ਨਿਖਵਾਸ ਚੌਂਕ ਵਾਲਾ ਹੀ ਕੀਤਾ ਜਾਏਗਾ।
ਹੁਣ ਕੀ ਕਿੱਧਰ ਜਾਣ ਸਿੰਘ, ਚਾਰੇ ਪਾਸੇ ਤੋਂ ਘਿਰ ਚੁੱਕੇ ਨੇ। ਇਹਨਾਂ ਨੇ ਇਹ ਫੈਸਲਾ ਕੀਤਾ ਕਿ ਚਲੋ ਜੰਗਲ ਤੋਂ ਪਾਰ ਹੋ ਕੇ ਭੱਜਣਾ ਤੇ ਸੌਖਾ ਨਹੀਂ, ਇਸ ਲਈ ਜੋ ਨਦੀ ਦੇ ਨੇੜੇ ਨੇੜੇ ਰੇਤਾ ਰੇਤਾ ਫੈਲਿਆ ਹੋਇਆ ਹੈ, ਅਸੀਂ ਉਸ 'ਤੇ ਹੀ ਚੜ੍ਹ ਚੜ੍ਹ ਕੇ ਥੋੜ੍ਹਾ ਪਾਰ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਰੇਤਾ ਇਤਨਾ ਗਰਮ ਜੋ ਜੂਨ ਦੀ ਗਰਮੀ ਵਿੱਚ ਤਪ ਰਿਹਾ ਸੀ। ਜੰਗਲ ਜੰਗਲ ਵਿੱਚ ਰਹਿੰਦਿਆਂ ਹੋਇਆਂ ਢੰਗ ਦੀ ਜੁੱਤੀ ਵੀ ਹੁਣ ਕੋਲ ਨਹੀਂ ਸੀ, ਕਿਉਂਕਿ ਤਿੰਨ ਮਹੀਨਿਆਂ ਤੋਂ ਸਿੰਘ ਜੰਗਲ ਵਿੱਚ ਸਨ। ਪੈਰਾਂ ਵਿੱਚ ਗਰਮ ਰੇਤ ਨਾਲ ਛਾਲੇ ਪੈ ਰਹੇ ਸਨ। ਦੁਸ਼ਮਣ ਦੀ ਫੌਜ ਪਿੱਛਾ ਕਰ ਰਹੀ ਸੀ ਔਰ ਤੁਰਿਆ ਵੀ ਨਹੀਂ ਜਾ ਰਿਹਾ ਸੀ। ਸਿੰਘਾਂ ਨੇ ਆਪਣੇ ਹਜੂਰੀਏ ਜਾਂ ਕਮਰ ਕੱਸੇ ਫਾੜ ਫਾੜ ਕੇ ਪੈਰਾਂ ਤੇ ਬੰਨੇ ਤੇ ਥੋੜ੍ਹੀ ਦੂਰ ਤੱਕ ਗਏ, ਪਰ ਲਖਪਤ ਦੀਆਂ ਫੌਜਾਂ ਨੇ ਹਮਲਾ ਕਰ ਦਿੱਤਾ। ਸਿੰਘਾਂ ਨੇ ਮੁਕਾਬਲਾ ਤਾਂ ਕੀਤਾ, ਪਰ ਜ਼ਾਲਮਾਂ ਦਾ ਪਲੜਾ ਬਹੁਤ ਭਾਰੀ ਸੀ। ਉਸ ਦਿਨ ਕੁਝ ਸਿੰਘ ਅੱਗ ਵਿੱਚ ਸੜ ਗਏ, ਕੁਝ ਤੋਪਾਂ ਦੀ ਭੇਟ ਆਪਾ ਵਾਰ ਗਏ ਤੇ ਕੁਝ ਪਹਾੜੀ ਲੋਕਾਂ ਦੀਆਂ ਗੋਲੀਆਂ, ਕਿਉਂਕਿ ਪਹਾੜ ਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਸਨ ਤੇ ਜਿਹੜੀ ਫੌਜ ਸੀ ਉਹ ਉੱਪਰੋਂ ਪੱਥਰ ਤੇ ਗੋਲੀਆਂ ਮਾਰਦੀ ਸੀ, ਤੇ ਕੁਝ ਸਿੰਘ ਉੱਥੇ ਸ਼ਹੀਦ ਹੋ ਗਏ। ਬਾਕੀ ਦੇ ਜੋ ਸਿੰਘ ਬਾਹਰ ਨਿਕਲਣ ਦੀ ਕੋਸ਼ਿਸ਼ ਵਿੱਚ ਸਨ, ਫੌਜਾਂ ਨੇ ਆ ਕੇ ਹਮਲਾ ਕਰ ਦਿੱਤਾ। ਉਸ ਦਿਨ ਬਾਰਾਂ ਹਜ਼ਾਰ ਤੋਂ ਵੱਧ ਸਿੰਘ ਇੱਕੋ ਵੇਲੇ ਸ਼ਹੀਦ ਹੋ ਗਏ ਤੇ ਤਿੰਨ ਹਜ਼ਾਰ ਸਿੰਘ ਫੱਟੜ ਹੋ ਗਏ। ਜ਼ਖਮੀ ਹੋਏ ਸਿੰਘਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਤੇ ਫਿਰ ਲਾਹੌਰ ਦੇ ਨਿਖਾਸ ਚੌਕ ਵਿੱਚ ਲਿਜਾ ਕੇ ਥੋੜ੍ਹੇ ਥੋੜ੍ਹੇ ਕਰਕੇ ਕਈ ਦਿਨਾਂ ਵਿੱਚ ਤੜਪਾ ਤੜਪਾ ਕੇ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਸਿੰਘਾਂ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਣਾ ਸੀ ਸਾਧ ਸੰਗਤ ਜੀ। ਇੱਕ ਪਲ ਸੁੱਖ ਮਿਲ ਵਿੱਚ ਹੀ ਸੁੱਖ ਮਿਲ ਜਾਣੇ ਸਨ। ਬਲਦੇ ਰੇਤੇ ਦੀ ਥਾਂ ਮਖਮਲ ਵਿਛ ਜਾਣਾ ਸੀ, ਕੰਡਿਆਂ ਵਾਲੀ ਥਾਂ ਮਹਿਲਾਂ ਨੇ ਲੈ ਲੈਣੀ ਸੀ। ਬਸ ਇੱਕ ਵਾਰ ਇੰਨਾ ਹੀ ਕਹਿਣਾ ਸੀ ਕਿ ਮੈਂ ਸਿੱਖ ਨਹੀਂ ਹਾਂ, ਮੈਨੂੰ ਮੁਸਲਮਾਨ ਬਣਾ ਦਿੱਤਾ ਜਾਏ। ਜ਼ਕਰੀਆ ਖਾਨ ਦੇ ਤਿੰਨ ਭਰਾ ਸਨ, ਯਹੀਆ ਖਾਂ, ਤਿੰਨ ਪੁੱਤਰ ਸਨ, ਸੌਰੀ, ਯਹੀਆ ਖਾਂ ਤੇ ਸ਼ਾਹ ਨਿਵਾਸ। ਹੁਣ ਜਦੋਂ ਇਹਨਾਂ ਨੇ ਸਿੱਖਾਂ ਨੂੰ ਖਤਮ ਕਰ ਦਿੱਤਾ ਤਾਂ ਅਕਾਲ ਪੁਰਖ ਨੇ ਵੀ ਆਪਣਾ ਭਾਣਾ ਵਰਤਾਇਆ ਕਿ ਜੋ ਯਹੀਆ ਖਾਨ ਦਾ ਪੁੱਤਰ ਸੀ ਉਸ ਬਗਾਵਤ ਕਰ ਦਿੱਤੀ ਔਰ ਆਪਣੀ ਹੀ ਫੌਜ ਇਕੱਠੀ ਕਰਕੇ ਆਪਣੇ ਭਰਾ ਤੇ ਚੜ੍ਹ ਆਇਆ ਔਰ ਜਿੱਤ ਗਿਆ। ਇਸ ਨੇ ਯਹੀਆ ਖਾਂ ਤੇ ਲਖਪਤ ਰਾਏ ਨੂੰ ਕੈਦ ਕਰ ਲਿਆ ਔਰ ਤਖਤਾ ਹੀ ਪਲਟ ਕੇ ਰੱਖ ਦਿੱਤਾ ਯਹੀਆ ਖਾਂ ਦਾ। ਆਪ ਲਾਹੌਰ ਦਾ ਹਾਕਮ ਬਣ ਗਿਆ। ਉਸਨੇ ਲਖਪਤ ਤੇ ਯਹੀਆ ਖਾਂ ਨੂੰ ਕੈਦ ਕਰਕੇ ਇਸ ਹਾਲਤ ਵਿੱਚ ਰੱਖਿਆ ਕਿ ਨਾ ਰੋਟੀ ਤੇ ਨਾ ਪਾਣੀ। ਯਹੀਆ ਖਾਂ ਲੇਕਿਨ ਉਹਨੂੰ ਸਾਰੇ ਪਤਾ ਸੀ, ਆਪ ਰਾਜਾ ਸੀ, ਉਹ ਨਿਕਲਣ ਵਿੱਚ ਜੇਲ੍ਹ ਵਿੱਚੋਂ ਨਿਕਲਣ ਵਿੱਚ ਕਾਮਯਾਬ ਹੋ ਗਿਆ। ਜੰਗਲ ਵਿੱਚ ਭੁੱਖੇ ਭਾਣੇ ਫਿਰਦਾ ਰਿਹਾ, ਆਦਤਾਂ ਤੇ ਹੈ ਨਹੀਂ ਸਨ। ਭੁੱਖੇ ਭਾਣੇ ਕੁਛ ਦਿਨਾਂ ਵਿੱਚ ਹੀ ਉਹ ਚੜ੍ਹਾਈ ਕਰ ਗਿਆ। ਹੁਣ ਸ਼ਾਹ ਨਿਵਾਸ ਦੀ ਦਾ ਜੋ ਦੀਵਾਨ ਸੀ, ਜਿਵੇਂ ਯਹੀਆ ਖਾਂ ਦਾ ਦੀਵਾਨ ਲਖਪਤ ਰਾਏ ਸੀ, ਇਸੀ ਤਰ੍ਹਾਂ ਸ਼ਾਹ ਨਿਵਾਸ ਨੇ ਆਪਣਾ ਦੀਵਾਨ ਬਣਾਇਆ ਕੋੜਾ ਮੱਲ, ਜੋ ਸਿੱਖਾਂ ਦੀ ਮਦਦ ਵੀ ਕਰਦਾ ਸੀ ਤੇ ਹੇਤ ਵੀ ਰੱਖਦਾ ਸੀ ਔਰ ਸੇਵਾ ਵੀ ਇਸ ਤਰ੍ਹਾਂ ਕਰਦਾ ਸੀ ਕਿ ਜਦੋਂ ਜੰਗਲ ਵਿੱਚ ਰਹਿੰਦੇ ਸਨ ਸਿੱਖ, ਤਾਂ ਆਪਣੇ ਹੀ ਖੱਚਰਾਂ ਤੇ ਆਪਣੇ ਹੀ ਬੰਦਿਆਂ ਦੇ ਹੱਥ ਉਹਨਾਂ ਨੂੰ ਰਾਸ਼ਨ ਭੇਜਦਾ ਹੁੰਦਾ ਸੀ। ਹਾਕਮ ਜਿਹੜਾ ਸੀ ਉਹ ਤਾਂ ਡਾਢਾ ਹੀ ਸੀ, ਉਹ ਵੀ ਸਿੱਖਾਂ ਦਾ ਵੈਰੀ ਸੀ, ਪਰ ਕੋੜਾ ਮੱਲ ਕਰਕੇ ਜ਼ੁਲਮ ਥੋੜ੍ਹੇ ਘੱਟ ਹੋ ਗਏ ਸਨ। ਸ਼ਾਹ ਨਿਵਾਸ ਨੇ ਦੇਖਿਆ ਕਿ ਯਹੀਆ ਖਾਂ ਤਾਂ ਮਰ ਖਪ ਗਿਆ, ਹੁਣ ਰਹਿ ਗਿਆ ਲਖਪਤ ਰਾਏ। ਉਸਨੇ ਉਸ ਵੇਲੇ ਕਿਹਾ ਕਿ ਜੇ ਤੂੰ ਤਿੰਨ ਲੱਖ ਰੁਪਇਆ ਦੇਵੇਂ ਤਾਂ ਅਸੀਂ ਤੈਨੂੰ ਛੱਡ ਦਿੰਦੇ ਹਾਂ। ਪਰ ਲਖਪਤ ਰਾਏ ਨੂੰ ਤਿੰਨ ਲੱਖ ਕਿਸੇ ਨੇ ਨਾ ਦਿੱਤਾ ਤੇ ਹੁਣ ਉਹ ਛੁੱਟ ਵੀ ਨਹੀਂ ਸਕਦਾ ਸੀ। ਹੁਣ ਕੋੜਾ ਮੱਲ ਜੀ ਕਹਿੰਦੇ ਹਨ ਕਿ ਸ਼ਾਹ ਨਿਵਾਸ, ਜੇ ਮੈਂ ਤਿੰਨ ਲੱਖ ਰੁਪਏ ਦੇ ਦਿਆਂ ਤਾਂ ਕੀ ਤੁਸੀਂ ਲਖਪਤ ਮੇਰੇ ਹਵਾਲੇ ਕਰ ਦੇਵੋਗੇ? ਬਾਦਸ਼ਾਹ ਨੇ ਕਿਹਾ, ਹਾਂ, ਮੈਨੂੰ ਕੀ ਇਤਰਾਜ਼ ਹੈ। ਕੋੜਾ ਮੱਲ ਨੇ ਆਪਣੀਆਂ ਸਾਰੀਆਂ ਜ਼ਮੀਨਾਂ ਵੇਚ ਦਿੱਤੀਆਂ ਤੇ ਤਿੰਨ ਲੱਖ ਰੁਪਇਆ ਇਕੱਠਾ ਕਰਕੇ ਸ਼ਾਹ ਨਿਵਾਸ ਨੂੰ ਦੇ ਦਿੱਤਾ। ਹੁਣ ਉਹ ਲਖਪਤ ਨੂੰ ਲੈ ਕੇ ਸਿੱਖਾਂ ਕੋਲ ਗਿਆ ਤੇ ਲਿਜਾ ਕੇ ਬੇਨਤੀ ਕੀਤੀ ਕਿ ਇਸ ਨੇ ਸਿੱਖਾਂ ਦਾ ਬੇਇੰਤਹਾ ਖੂਨ ਡੋਲਿਆ ਹੈ, ਇਸ ਤੋਂ ਇੱਕ ਇੱਕ ਪਾ ਇੱਕ ਇੱਕ ਪਾਪ ਦਾ ਹਿਸਾਬ ਲਿਆ ਜਾਵੇ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਸਿੱਖੀ ਨੂੰ ਮਿਟਾਉਣ ਦੀਆਂ ਕੋਸ਼ਿਸ਼ਾਂ ਤਾਂ ਬਹੁਤ ਕੀਤੀਆਂ ਇਹਨਾਂ ਨੇ, ਪਰ ਸਿੱਖੀ ਨੂੰ ਖਤਮ ਨਾ ਕਰ ਸਕੇ।
ਸਿੱਖੀ ਨੂੰ ਮਿਟਾਉਣ ਵਾਲੇ ਆਪ ਖਤਮ ਹੋ ਗਏ। ਇਸ ਤੋਂ ਬਾਅਦ ਲਖਪਤ ਨੂੰ ਖਤਮ ਕਰਨਾ ਹੈ ਜਾਂ ਉਸਦਾ ਕੀ ਕਰਨਾ ਹੈ, ਇਹ ਪ੍ਰੋਗਰਾਮ ਸੰਗਤਾਂ ਬਣਾਉਣ ਲੱਗੀਆਂ। ਔਰ ਪ੍ਰੋਗਰਾਮ ਇਸ ਤਰ੍ਹਾਂ ਬਣਿਆ, ਸਾਰੇ ਪਿਆਰਿਆਂ ਨੇ ਮਿਲ ਕੇ ਬਣਾਇਆ ਕਿ ਇਸ ਨੇ ਸਾਡੇ ਬੜੇ ਵੀਰਾਂ ਦਾ ਖੂਨ ਡੋਲਿਆ ਔਰ ਤੜਫਾ ਤੜਫਾ ਕੇ ਮਾਰਿਆ ਹੈ। ਉਹਨਾਂ ਨੇ ਕੀ ਕੀਤਾ ਕਿ ਇੱਕ ਜ਼ਮੀਨ ਵਿੱਚ ਟੋਇਆ ਪੁੱਟਿਆ ਗਿਆ, ਟੋਇਆ ਪੁੱਟ ਕੇ ਇਹਨੂੰ ਵਿੱਚ ਸੁੱਟ ਦਿੱਤਾ ਤੇ ਟੋਏ ਦੇ ਉੱਤੇ ਫੱਟੇ ਲਾ ਦਿੱਤੇ ਤੇ ਐਸੀ ਜਗ੍ਹਾ ਤਿਆਰ ਕਰਾਈ ਗਈ ਕਿ ਜਿਵੇਂ ਜੰਗਲ ਪਾਣੀ ਜਾਣ ਦੀ ਥਾਂ ਬਣਾ ਦਿੱਤੀ ਗਈ। ਤੇ ਸਿੱਖਾਂ ਨੂੰ ਹੁਕਮ ਦਿੱਤਾ ਗਿਆ ਕਿ ਜਿਸ ਕਿਸੇ ਨੇ ਜੰਗਲ ਪਾਣੀ ਜਾਣਾ ਹੈ, ਇੱਥੇ ਹੀ ਜਾਣਾ ਹੈ ਬਸ। ਸਿੱਖਾਂ ਨੇ ਵੀ ਇਵੇਂ ਹੀ ਕੀਤਾ। ਕਈ ਦਿਨ ਇਸ ਤਰ੍ਹਾਂ ਹੀ ਚੱਲਦਾ ਰਿਹਾ ਔਰ ਉਹ ਨਰਕ ਤੋਂ ਵੀ ਗੰਦੀ ਜਗ੍ਹਾ ਤੇ ਆਪਣੇ ਆਖਰੀ ਦਿਨ ਬਿਤਾ ਕੇ ਲਖਪਤ ਅੱਗੋਂ ਨਰਕਾਂ ਵਿੱਚ ਹੀ ਜਾ ਵਸਿਆ। ਇਸ ਤਰ੍ਹਾਂ ਯਹੀਆ ਖਾਂ ਤੇ ਲਖਪਤ ਨੂੰ ਹਿਸਾਬ ਦੇਣਾ ਪਿਆ। ਦੇਖੋ, ਹਜ਼ਾਰਾਂ ਹੀ ਸਿੰਘ ਸ਼ਹੀਦ ਹੋ ਰਹੇ ਹਨ, ਪਰ ਉਹਨਾਂ ਦੀ ਫੁਰਤੀ, ਉਹਨਾਂ ਦੀ ਬਹਾਦੁਰੀ ਤੇ ਬਰਦਾਸ਼ਤ ਕਰਨ ਦੀ ਸ਼ਕਤੀ ਬੇਮਿਸਾਲ ਹੈ। ਧੰਨ ਹਨ ਗੁਰੂ ਤੇ ਧੰਨ ਹਨ ਗੁਰੂ ਪਿਆਰੇ, ਧੰਨ ਹਨ ਗੁਰੂ ਤੇ ਧੰਨ ਹਨ ਗੁਰੂ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।